ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਾਹਿਗੁਰੂ ਜੀ, ਅੱਜ ਆਪਾਂ ਆਏ ਹਾਂ ਜੀ ਗੁਰਦੁਆਰਾ ਸ੍ਰੀ ਬਿਬਾਨਗੜ੍ਹ ਸਾਹਿਬ। ਠੀਕ ਹੈ ਜੀ, ਗੁਰਦੁਆਰਾ ਸਾਹਿਬ ਦਾ ਇਤਿਹਾਸ ਇੱਥੇ ਲਿਖਿਆ ਹੋਇਆ। ਆਹ ਦੇਖੋ ਜੀ, ਯਾਦਗਾਰ ਸ਼ਹੀਦੀ ਸਥਾਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਜੀ। ਇਤਿਹਾਸਕ ਗੁਰਦੁਆਰਾ ਸਾਹਿਬ ਬਿਬਾਨਗੜ੍ਹ। ਠੀਕ ਹੈ ਜੀ, ਛਾਉਣੀ ਬੁੱਢਾ ਦਲ, ਫਤਿਹਗੜ੍ਹ ਸਾਹਿਬ। ਠੀਕ ਹੈ ਜੀ, ਇਤਿਹਾਸ ਲਿਖਿਆ ਹੋਇਆ, ਬਾਕੀ ਤੁਸੀਂ ਰੋਕ ਕੇ ਵੀ ਵੀਡੀਓ ਨੂੰ ਪੜ੍ਹ ਸਕਦੇ ਆ, ਮੈਂ ਵੀ ਤੁਹਾਨੂੰ ਦੱਸ ਦੂੰਗਾ। ਠੀਕ ਹੈ ਜੀ, ਸੰਖੇਪ 'ਚ ਇਹੀ ਹੈ ਵੀ ਜਿਹੜੇ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ ਤੇ ਇੱਥੇ ਹੰਸਲਾ ਨਦੀ ਹੈ, ਉਹਦੇ ਕੰਢੇ ਜਿਹੜੀ ਹੈ ਇੱਥੇ ਜੰਗਲਾਂ ਦੇ ਵਿੱਚ ਆ ਸ਼ੇਰਾਂ ਦੇ ਕੋਲ ਨਾ ਗੁਰੂ ਮਹਾਰਾਜ ਜੀ ਦੇ ਲਾਲਾਂ ਨੂੰ ਸੁੱਟ ਦਿੱਤਾ ਸੀ। ਠੀਕ ਹੈ ਵਾਹਿਗੁਰੂ ਜੀ, ਤਾਂ ਕਿ ਸ਼ੇਰ ਖਾ ਜਾਣ। ਪਰ ਕਹਿੰਦੇ ਆ ਵੀ ਇੱਥੇ ਸ਼ੇਰਾਂ ਨੇ ਉਲਟੀ ਉਹਨਾਂ ਦੀ ਰਾਖੀ ਕਰੀ। ਠੀਕ ਹੈ ਵਾਹਿਗੁਰੂ ਜੀ। ਹਾਂਜੀ, ਆ ਜਾਓ, ਤੁਹਾਨੂੰ ਲੈ ਕੇ ਚੱਲਦੇ ਹਾਂ, ਦਰਸ਼ਨ ਕਰਾਉਣੇ ਆ। ਠੀਕ ਹੈ ਵਾਹਿਗੁਰੂ ਜੀ। ਹਾਂ ਜੀ, ਜਿੱਥੇ ਹੰਸਲਾ ਨਦੀ ਵਹਿੰਦੀ ਹੁੰਦੀ ਸੀ, ਉਹ ਵੀ ਇੱਥੇ ਦਿਖਾਇਆ ਗਿਆ, ਤੁਹਾਨੂੰ ਦਿਖਾਉਣੇ ਆ। ਠੀਕ ਹੈ ਵਾਹਿਗੁਰੂ ਜੀ, ਕਰੋ ਜੀ ਦਰਸ਼ਨ। ਵਾਹਿਗੁਰੂ ਜੀ। ਝੂਲਦੇ ਰਹਿਣਗੇ ਨਿਸ਼ਾਨ ਸਦਾ ਪੰਥ ਮਹਾਰਾਜ ਕੇ। ਵਾਹਿਗੁਰੂ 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 ਵਾਹਿਗੁਰੂ। ਹਾਂਜੀ, ਕਰੋ ਜੀ ਦਰਸ਼ਨ। ਹਾਂਜੀ, ਹਾਂਜੀ, ਇੱਧਰ ਥੱਲੇ ਥੜਾ ਸਾਹਿਬ ਨੇ, ਠੀਕ ਹੈ ਜੀ, ਭੋਰਾ ਸਾਹਿਬ ਨੇ। ਹਾਂ ਦੇਖੋ ਜੀ, ਥੜਾ ਸਾਹਿਬ ਨੇ, ਥੱਲੇ ਭੋਰਾ ਸਾਹਿਬ ਨੇ। ਇਤਿਹਾਸ ਇਹ ਹੈ ਵੀ ਇੱਥੇ ਜਿੱਦਾਂ ਮੈਂ ਤੁਹਾਨੂੰ ਦੱਸਿਆ, ਮਾਤਾ ਜੀ ਅਤੇ ਦੋਨੇ ਸਾਹਿਬਜ਼ਾਦਿਆਂ ਦੇ ਸਰੀਰਾਂ ਨੂੰ ਇੱਥੇ ਸਿੱਟ ਦਿੱਤਾ ਗਿਆ ਸੀ। ਇੱਥੇ ਜਿਹੜੀ ਹੈ ਬਿਬਾਨ ਨਦੀ ਸੀਗੀ, ਸੌਰੀ, ਹੰਸਲਾ ਨਦੀ। ਠੀਕ ਹੈ ਜੀ, ਤੁਹਾਨੂੰ ਦਿਖਾਉਂਦੇ ਆ। ਇਹ ਦੇਖੋ ਜੀ, ਇਹ ਥੜਾ ਜਿਹੜਾ ਹੈ, ਇਹ ਮਾਤਾ ਗੁਜਰ ਕੌਰ ਜੀ ਦਾ ਹੀ। ਠੀਕ ਹੈ ਜੀ, ਉਹਨਾਂ ਦਾ ਸਰੀਰ ਇੱਥੇ ਸਿੱਟਤਾ ਸੀ ਜ਼ਾਲਿਮਾਂ ਨੇ। ਠੀਕ ਹੈ ਜੀ, ਹਾਂਜੀ। ਇੱਧਰ ਆ ਜਾਓ ਜੀ, ਆਹ ਦੇਖੋ ਜੀ, ਕਹਿੰਦੇ ਵੀ 48 ਘੰਟੇ ਤੱਕ ਜਿਹੜੇ ਬੱਬਰ ਸ਼ੇਰ ਤੇ ਉਹਨਾਂ ਨੇ ਰਾਖੀ ਕੀਤੀ ਸੀ ਸ਼ਰੀਰਾਂ ਦੀ। ਠੀਕ ਹੈ ਵਾਹਿਗੁਰੂ ਜੀ, ਹਾਂਜੀ। ਤੇ ਆਹ ਦੇਖੋ ਜੀ, ਥੜਾ ਸਾਹਿਬ ਬਾਬਾ ਜੋਰਾਵਰ ਸਿੰਘ ਜੀ। ਠੀਕ ਹੈ ਵਾਹਿਗੁਰੂ ਜੀ, ਹਾਂਜੀ। ਆਹ ਦੇਖੋ, ਜਿੱਦਾਂ ਕੋਈ ਸੁੱਖ ਸੁੱਖ ਦਾ ਫਿਰ ਇੱਥੇ ਚੜ੍ਹਾ ਕੇ ਵੀ ਜਾਂਦੇ ਆ ਜੀ। ਥੜਾ ਸਾਹਿਬ ਬਾਬਾ ਫਤਿਹ ਸਿੰਘ ਜੀ। ਠੀਕ ਹੈ ਵਾਹਿਗੁਰੂ ਜੀ, ਹਾਂਜੀ। ਇੱਧਰ ਆਓ ਜੀ, ਇੱਥੇ ਹੰਸਲਾ ਨਦੀ ਇੱਥੇ ਵਹਿੰਦੀ ਹੁੰਦੀ ਸੀ। ਆਹ ਹੰਸਲਾ ਨਦੀ ਦੇ ਇੱਥੇ ਨਿਸ਼ਾਨ ਵੀ ਨੇ। ਠੀਕ ਹੈ ਜੀ, ਹਾਂਜੀ। ਆਹ ਤੁਸੀਂ ਦੇਖ ਰਹੇ ਹੋ ਜਿਹੜੀ ਇਹ ਨਿਸ਼ਾਨ ਹੈ, ਇੱਥੋਂ ਕਹਿੰਦੇ ਵੀ ਹੰਸਲਾ ਨਦੀ ਇਸ ਜਗ੍ਹਾ ਤੋਂ ਵਹਿੰਦੀ ਹੁੰਦੀ ਸੀ। ਹੰਸਲਾ ਨਦੀ ਇਸ ਜਗ੍ਹਾ ਤੋਂ ਵਹਿੰਦੀ ਹੁੰਦੀ ਸੀ।
ਹਾਂਜੀ ਹਾਂ। ਅੱਛਾ।
ਇੱਥੇ ਹੀ ਜਿਹੜੇ ਸੀਗੇ ਸਰੀਰ ਫਿਰ ਸਿੱਟਦੇ ਸੀਗੇ।
ਅੱਛਾ।
ਹਾਂਜੀ, ਨਦੀ ਦਾ ਇਹ ਨਿਸ਼ਾਨ ਦੱਸਿਆ ਹੋਇਆ ਵੀ ਹੰਸਲਾ ਨਦੀ ਇਸ ਜਗ੍ਹਾ ਤੋਂ ਵਹਿੰਦੀ ਸੀ।
ਹਮ।
ਠੀਕ ਹੈ ਜੀ, ਹਾਂਜੀ। ਕਰੋ ਵਾਹਿਗੁਰੂ ਜੀ ਪਵਿੱਤਰ ਸਥਾਨਾਂ ਦੇ ਦਰਸ਼ਨ। ਠੀਕ ਹੈ ਜੀ, ਇੱਥੇ ਦੇਖੋ ਜੀ ਚਿੱਤਰ ਦੇ ਰਾਹੀਂ ਵੀ ਦਰਸਾਇਆ ਗਿਆ ਹੈ। ਠੀਕ ਹੈ ਵਾਹਿਗੁਰੂ ਜੀ, ਆਹ ਦੇਖੋ 48 ਘੰਟੇ ਤੱਕ ਜਿਹੜੀ ਹੈ ਇੱਥੇ ਕਹਿੰਦੇ ਬੱਬਰ ਸ਼ੇਰਾਂ ਨੇ ਗੁਰੂ ਮਹਾਰਾਜ ਜੀ ਦੇ ਲਾਲਾਂ ਦੀ ਜਿਹੜੀ ਹੈ ਰਾਖੀ ਕੀਤੀ ਸੀ। ਹਾਂਜੀ, ਠੀਕ ਹੈ ਵਾਹਿਗੁਰੂ ਜੀ। ਜਿਹੜੇ ਮੇਨ ਗੁਰਦੁਆਰਾ ਸਾਹਿਬ ਨੇ ਫਤਹਿਗੜ੍ਹ ਸਾਹਿਬ, ਉਹਨਾਂ ਦੇ ਪਿੱਛੇ ਹੀ ਗੁਰਦੁਆਰਾ ਸਾਹਿਬ ਨੇ। ਹਾਂਜੀ, ਇਹ ਦੇਖ ਲਓ ਜੀ, ਉਹਨਾਂ ਦੀ ਯਾਦ ਦੇ ਵਿੱਚ ਇੱਥੇ ਬਣਾਏ ਹੋਏ ਨੇ ਥੜਾ ਸਾਹਿਬ। ਠੀਕ ਹੈ ਜੀ, ਹਾਂਜੀ। ਫਿਰ ਦੀਵਾਨ ਟੋਡਰਮਲ ਜੀ ਸੀਗੇ, ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇੱਥੇ ਸਰੀਰ ਸਿੱਟੇ ਹੋਏ ਆ, ਠੀਕ ਹੈ ਜੀ, ਤੇ ਉਹਨਾਂ ਨੇ ਬੜੇ ਹੀ ਆਦਰ ਸਤਿਕਾਰ ਨਾਲ ਗੁਰੂ ਮਹਾਰਾਜ ਜੀ ਦੇ ਲਾਲਾਂ ਜੀ ਨੂੰ ਤੇ ਮਾਤਾ ਜੀ ਦੇ ਸਰੀਰ ਨੂੰ ਲੈ ਕੇ ਬੜੇ ਆਦਰ ਸਤਿਕਾਰ ਦੇ ਨਾਲ ਵਿਵਾਨ ਦੇ ਵਿੱਚ, ਜਿਹੜਾ ਤੁਸੀਂ ਗੁਰਦੁਆਰਾ ਜੋਤੀ ਸਰੂਪ ਸਾਹਿਬ ਦੇ ਤੁਸੀਂ ਦਰਸ਼ਨ ਆਪਾਂ ਪਿਛਲੀ ਵੀਡੀਓ 'ਚ ਕਰਾਏ ਸੀਗੇ, ਉੱਥੇ ਲਿਜਾ ਕੇ ਫਿਰ ਸੰਸਕਾਰ ਕੀਤਾ ਸੀ। ਠੀਕ ਹੈ ਜੀ, ਮੋਹਰਾਂ ਨੂੰ ਖੜ੍ਹੀਆਂ ਕਰਕੇ। ਠੀਕ ਹੈ ਜੀ, ਹਾਂ। ਵਾਹਿਗੁਰੂ। ਹਾਂਜੀ, ਇਹ ਹੈਗਾ ਜੀ ਇਤਿਹਾਸ।
ਗੁਰੂ ਨਾਨਕ ਦੇਵ ਜੀ ਦਾ ਇਹਦੇ 'ਚ ਇਤਿਹਾਸ ਲਿਖਿਆ ਹੋਇਆ। ਠੀਕ ਹੈ ਵਾਹਿਗੁਰੂ ਜੀ। ਹਾਂਜੀ, ਰੋਕ ਕੇ ਵੀ ਪੜ੍ਹ ਸਕਦੇ ਹਾਂ। ਇੱਧਰ ਜੋਤ ਬਲ ਰਹੀ ਹੈ ਗੁਰੂ ਮਹਾਰਾਜ ਜੀ ਦੀ। ਚਲੋ ਆ ਜਾਓ। ਠੀਕ ਹੈ ਵਾਹਿਗੁਰੂ ਜੀ, ਕਰੋ ਜੀ ਦਰਸ਼ਨ। ਸਤਿਗੁਰੂ ਨਾਨਕ ਪ੍ਰਗਟਿਆ। ਪਿਛਲੀ ਵਾਰ ਜਦੋਂ ਆਪਾਂ ਫਤਹਿਗੜ੍ਹ ਸਾਹਿਬ ਆਏ ਸੀਗੇ, ਉਦੋਂ ਗੁਰਦੁਆਰਾ ਸਾਹਿਬ ਜੀ ਦਰਸ਼ਨ ਕਰਾਉਣੇ ਰਹਿ ਗਏ ਸੀਗੇ। ਇਸ ਕਰਕੇ ਮੈਂ ਸੋਚਿਆ ਚਲੋ ਅੱਜ ਦਰਸ਼ਨ ਕਰਾ ਦਿੰਦੇ ਹਾਂ। ਵੱਧ ਤੋਂ ਵੱਧ ਦਰਸ਼ਨ ਵਾਸਤੇ ਆਓ। ਠੀਕ ਹੈ ਜੀ। ਇਤਿਹਾਸਿਕ ਜਿਹੜੇ ਜੇ ਤੁਹਾਨੂੰ ਆਹ ਦੇਖੋ ਜੀ, ਇੱਥੇ ਹੀ ਲਿਖਿਆ ਹੈ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ ਜਨਮ ਸਥਾਨ ਗੁਰਦੁਆਰਾ ਪਾਉਂਟਾ ਸਾਹਿਬ। ਠੀਕ ਹੈ ਵਾਹਿਗੁਰੂ ਜੀ। ਹਾਂਜੀ ਵਾਹਿਗੁਰੂ ਜੀ, ਜਦੋਂ ਗੁਰਦੁਆਰਾ ਸਾਹਿਬ ਦੇ ਥੱਲੇ ਆਪਾਂ ਭੌਰਾ ਸਾਹਿਬ ਨੂੰ ਜਾਂਦੇ ਹਾਂ, ਥੜਾ ਸਾਹਿਬ ਤਾਂ ਬਣਾਏ ਹੋਏ ਆ ਤਾਂ ਕਿ ਇੱਥੇ ਇਹਦੇ ਥੱਲੇ ਹੀ, ਜਸਟ ਥੱਲੇ ਹੀ ਮਾਤਾ ਜੀ ਦਾ ਥੜਾ ਹੈ, ਮਾਤਾ ਗੁਜਰ ਕੌਰ ਜੀ ਦਾ। ਇੱਥੇ ਦੇ ਲੋਕ ਪੈਰ ਲੈ ਕੇ ਨਾ ਲੰਘਣ ਤਾਂ ਕਰਕੇ ਬਣਾਇਆ ਹੋਇਆ। ਠੀਕ ਹੈ ਜੀ। ਔਰ ਇੱਧਰ ਜਿੱਥੇ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ, ਇੱਥੇ ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ ਦਾ ਇਹਨਾਂ ਦੇ ਥੱਲੇ ਥੜਾ ਹੈ। ਠੀਕ ਹੈ ਜੀ। ਠੀਕ ਹੈ ਜੀ। ਹਾਂ। ਚਲੋ ਵਾਹਿਗੁਰੂ ਜੀ, ਹੋ ਗਏ ਜੀ ਦਰਸ਼ਨ। ਹਾਂਜੀ, ਜ਼ਰੂਰ ਆਓ, ਦਰਸ਼ਨ ਕਰੋ। ਠੀਕ ਹੈ ਜੀ। ਹਾਂਜੀ, ਪਿੱਛੇ ਵੀ ਤੁਹਾਨੂੰ ਇੱਕ ਵਾਰੀ ਦਰਸ਼ਨ ਕਰਾ ਦਿੰਦੇ ਆ ਗੁਰਦੁਆਰਾ ਸਾਹਿਬ ਜੀ ਦੇ ਬੈਕ ਸਾਈਡ। ਠੀਕ ਹੈ ਜੀ। ਹਾਂਜੀ, ਦੇਖੋ ਜੀ, ਹੰਸਲਾ ਨਦੀ ਕਹਿੰਦੇ ਇੱਥੇ ਦੀ ਵਹਿੰਦੀ ਹੁੰਦੀ ਸੀ ਹੰਸਲਾ। ਠੀਕ ਹੈ ਜੀ। ਹਾਂਜੀ, ਇੱਧਰ ਸਰੋਵਰ ਵੀ ਹੈ। ਜੇ ਤੁਸੀਂ ਇੱਧਰੋਂ ਦੇਖੋਗੇ ਪਿੱਛੇ ਤੇ ਜ਼ੂਮ ਕਰਕੇ ਦਿਖਾ ਦਿੰਦੇ ਹਾਂ।
ਸੀਲ ਧਰਮ ਜਪ
ਚਲੋ ਹਾਂਜੀ ਵਾਹਿਗੁਰੂ ਜੀ, ਇਹ ਸੀਗੀ ਆਪਣੀ ਇੱਕ ਛੋਟੀ ਜੀ ਵੀਡੀਓ ਗੁਰਦੁਆਰਾ ਸਾਹਿਬ ਸ੍ਰੀ ਬਿਬਾਨਗੜ੍ਹ ਸਾਹਿਬ। ਠੀਕ ਹੈ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਠੀਕ ਹੈ ਜੀ। ਆਪ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।